ਕਈ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਚੁੱਪ ਵੱਟੀ ਹੋਈ ਹੈ ਤੇ ਉੱਥੇ ਹੀ ਫਰੀਦਕੋਟ ਦੀ ਸੀਟ ਵੀ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ, ਜਿੱਥੇ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਉੱਥੇ ਹੀ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਅਤੇ ਬਾਕੀ ਵਿਰੋਧੀਆਂ ਨੂੰ ਟੱਕਰ ਦਿੱਤੀ ਜਾ ਰਹੀ ਹੈ ਤੇ ਸਿਆਸਤ ਦਾ ਅਖਾੜਾ ਪੂਰਨ ਤੌਰ ਤੇ ਭਖਦਾ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਰਾਜ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਆਜ਼ਾਦ ਚੋਣ ਲੜ ਰਹੇ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਨੂੰ ਜਿਹੜੀ ਕਿ ਫੁੱਲ ਸਪੋਰਟ ਕੀਤੀ ਜਾਵੇ, ਕਿਉਂਕਿ ਇਸ ਵਾਰ ਸਿੱਖ ਜਥੇਬੰਦੀਆਂ ਆਪ ਸਿਆਸੀ ਅਖਾੜੇ ਦੇ ਵਿੱਚ ਉਤਰੀਆਂ ਨੇ ਤੇ ਹੁਣ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਨੇ ਉਹਨਾਂ ਨੇ ਸਿਰਫ ਔਰ ਸਿਰਫ ਆਪਣਾ ਸਵਾਰਥ ਦੇਖਿਆ ਹੈ ਤੇ ਦੂਜੇ ਪਾਸੇ ਜਦੋਂ ਸਿੱਖ ਕੌਮ ਦੀ ਗੱਲ ਆਉਂਦੀ ਹੈ ਤਾਂ ਉਦੋਂ ਸਰਕਾਰ ਚੁੱਪ ਕਰ ਜਾਂਦੀ ਹੈ ਤੇ ਅੱਜ ਤੱਕ ਕੋਈ ਵੀ ਸਿੱਖਾਂ ਦੇ ਨਾਲ ਇਨਸਾਫ ਜਿਹੜੀ ਕਿ ਇਨਸਾਫ ਵਾਲੀ ਗੱਲ ਨਹੀਂ ਕੀਤੀ ਗਈ ਤੇ ਸ਼ਰੇਆਮ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੁੰਦੀ ਦਿਖਾਈ ਦੇ ਰਹੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ।
ਗੱਲ ਆਪਾਂ ਕਰਨੀ ਹੈ ਵੋਟਾਂ ਦੀ। ਵੋਟਾਂ ਦਾ ਮਸਲਾ ਤੁਹਾਨੂੰ ਪਤਾ ਹੀ ਹੈ ਕੀ ਮਾਹੌਲ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ 1 ਜੂਨ ਨੂੰ ਪੈਣ ਜਾ ਰਹੀਆਂ ਨੇ। ਸੋ 1 ਜੂਨ ਨੂੰ ਤੁਸੀਂ ਵੋਟਾਂ ਕਿਹਨੂੰ ਪਾਉਣੀਆਂ ਨੇ, ਇਹਦੇ ਤੇ ਆਪਾਂ ਵਿਚਾਰ ਚਰਚਾ ਕਰਨੀ ਹੈ। ਪਹਿਲੀ ਗੱਲ ਆਪਾਂ ਫਰੀਦਕੋਟ ਤੋਂ ਸ਼ੁਰੂ ਕਰਦੇ ਹਾਂ। ਫਰੀਦਕੋਟ ਵਾਲਿਓ, ਆਪਣੀ ਕੌਮ ਦੀ ਪੱਗ ਧਰਤੀ ਤੇ ਡਿੱਗੀ ਹੋਈ ਨੂੰ ਆਪਣੇ ਸਿਰ ਤੇ ਰੱਖਣ ਵਾਲਾ ਯੋਧਾ ਬੇਅੰਤ ਸਿੰਘ ਦਾ ਪੁੱਤਰ ਤੁਹਾਡੇ ਚੋਣ ਮੈਦਾਨ ਦੇ ਵਿੱਚ ਹੈ। ਤੇ ਬੇਅੰਤ ਸਿੰਘ ਉਹ ਹੈ ਜੋ ਜੂਝਿਆ ਸਾਡੀ ਕੌਮ ਦੇ ਲਈ। ਬਹੁਤ ਵੱਡੀ ਕੁਰਬਾਨੀ ਹੈ ਬੇਅੰਤ ਸਿੰਘ ਦੀ। ਪਰ ਇਹਨਾਂ ਸਰਕਾਰਾਂ ਨੇ, ਇਹਨਾਂ ਮੇਰੇ ਪੰਜਾਬ ਦੇ ਗੱਦਾਰਾਂ ਨੇ ਉਹਦੀ ਕੁਰਬਾਨੀ ਨੂੰ ਰੋਲਿਆ ਹੋਇਆ। ਕਿਸੇ ਦੇ ਯਾਦ ਚੇਤੇ ਨਹੀਂ ਜਿਹੜੇ ਆ ਸਰਕਾਰ ਦੇ ਚਮਚੇ ਬਣੇ ਫਿਰਦੇ ਐ, ਆ ਸਰਕਾਰ ਦੀਆਂ ਭੇਡਾਂ ਬਣੇ ਫਿਰਦੇ ਐ, ਜੋ ਜਿੱਤਣ ਵਾਲੇ ਪਾਸੇ ਨੂੰ ਚੱਲ ਪੈਂਦੇ ਐ, ਉਹਨਾਂ ਨੇ ਕਦੇ ਇਹ ਸੋਚੀ ਨਹੀਂ ਵੀ ਯਾਰ ਕਿੱਡੀ ਵੱਡੀ ਕੁਰਬਾਨੀ ਹੋਊਗੀ। ਇੱਥੇ ਕੋਈ ਪੰਜਾਬ ਦੇ ਲਈ 10 ਦਿਨ ਘਰੋਂ ਬਾਹਰ ਨਹੀਂ ਰਹਿ ਸਕਦਾ, ਜਿਹੜੇ ਅੱਜ ਦੇ ਹਾਲਾਤ ਐ। ਉਹ ਬੰਦੇ ਨੇ ਕਿੰਨਾ ਟਾਈਮ ਬਾਹਰ ਰਹਿ ਕੇ ਸਾਡੀ ਕੌਮ ਦਾ ਬਦਲਾ ਲਿਆ, ਕਿੰਨਾ ਕੁ ਸਾਡੇ ਨਾਲ ਵਾਪਰਿਆ, ਤੇ ਉਹਦਾ ਬਦਲਾ ਲੈਣ ਵਾਲਾ ਬੇਅੰਤ ਸਿੰਘ ਸੀ। ਤੇ ਬੇਅੰਤ ਸਿੰਘ ਦਾ ਪੁੱਤਰ ਫਰੀਦਕੋਟ ਤੋਂ ਚੋਣ ਲੜ ਰਿਹਾ ਹੈ। ਤੇ ਦੂਜੇ ਪਾਸੇ ਕੌਣ ਨੇ? ਆ ਸਰਕਾਰੀ ਮਹਿਕਮਾ, ਇਹਨਾਂ ਦਾ ਸਰਕਾਰੀ ਤੰਤਰ ਜੰਤਰ ਨਚਾਰ, ਸਾਰੇ ਨਚਾਰ ਜਿੰਨੇ ਹੈਗੇ ਪੰਜਾਬ 'ਚ, ਇਹਨਾਂ ਨੇ ਜਿਹੜੇ ਬੰਦਿਆਂ ਨੇ ਸਾਡੀਆਂ ਪੱਗਾਂ ਬੰਨ੍ਹ ਕੇ ਫਿਲਮਾਂ ਕਰ ਲੀਆਂ, ਕਰੋੜਾਂ ਰੁਪਈਆ ਕਮਾ ਲਿਆ ਸਾਡਾ ਕਿਰਦਾਰ ਦਿਖਾ ਕੇ, ਕਿਉਂਕਿ ਸਾਡਾ ਕਿਰਦਾਰ ਬਹੁਤ ਉੱਚਾ ਹੈ। ਪਰ ਜਿਹੜੇ ਬੰਦਿਆਂ ਨੇ ਸਾਡਾ ਕਿਰਦਾਰ ਯੂਜ਼ ਕੀਤਾ, ਉਹਨਾਂ ਬੰਦਿਆਂ ਨੂੰ ਮੈਂ ਕਹਿਣਾ ਚਾਹਣਾ ਕਿ ਤੁਹਾਡੇ ਪੱਲੇ ਕੱਖ ਨਹੀਂ ਯਾਰ। ਤੁਸੀਂ ਕਦੇ ਪੰਜਾਬ ਦੇ ਹੱਕਾਂ 'ਚ ਬੋਲੇ ਤੱਕ ਨਹੀਂ ਯਾਰ। ਤੁਹਾਡੀ ਫੈਨ ਫੋਲੋਇੰਗ ਬਹੁਤ ਹੁੰਦੀ ਹੈ। ਜੇ ਕਿਤੇ ਤੁਸੀਂ ਵੀ ਸਿੱਧੂ ਮੂਸੇਵਾਲੇ ਵਾਂਗੂ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਯੋਧਿਆਂ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਤਾਂ ਗੱਲਾਂ ਕੁਝ ਹੋਰ ਹੀ ਹੋਣਗੀਆਂ। ਨੌਜਵਾਨ ਤੁਹਾਨੂੰ ਸੁਣਦੇ ਐ, ਤੁਹਾਡੇ ਪਿੱਛੇ ਲੱਗ ਕੇ ਐ ਲਾ ਲਓ ਵੀ ਪੰਜਾਬ ਦੀ ਚੰਗੀ ਜਿਹੜੀ ਗੱਲ ਆ ਉਹ ਤੁਸੀਂ ਸੁਣਾ ਸਕਦੇ ਹੋ, ਤੁਹਾਡੇ ਪਿੱਛੇ ਲੱਗ ਕੇ ਚੰਗਾ ਹੋ ਸਕਦਾ। ਪਰ ਮੈਂ ਅੱਜ ਨੌਜਵਾਨਾਂ ਨੂੰ ਕਹਿਦਾ ਕਿ ਨੌਜਵਾਨੋ, ਨਚਾਰਾਂ ਪਿੱਛੇ ਨਹੀਂ ਲੱਗਣਾ, ਜੇ ਲੱਗਣਾ ਤਾਂ ਕਿਰਦਾਰਾਂ ਪਿੱਛੇ ਲੱਗਣਾ। ਇਹ ਨਚਾਰ ਸਿਰਫ ਨਚਾ ਸਕਦੇ ਐ, ਇਹ ਗਾਣੇ ਗਾ ਸਕਦੇ ਐ, ਇਹ ਸਾਡਾ ਕਿਰਦਾਰ ਯੂਜ਼ ਕਰਕੇ ਪੱਗਾਂ ਬੰਨ੍ਹ ਕੇ ਕਰੋੜਾਂ ਰੁਪਈਆ ਕਮਾ ਸਕਦੇ ਐ, ਪਰ ਇਹ ਸਾਡੀ ਕੌਮ ਦੇ ਹੱਕ 'ਚ ਕਦੇ ਨਹੀਂ ਖੜ ਸਕਦੇ, ਸਾਡੀ ਗੱਲ ਹਿੱਕ ਠੋਕ ਕੇ ਕਦੇ ਨਹੀਂ ਕਰ ਸਕਦੇ। ਹੁਣ ਐਂ ਦੱਸੋ, ਮੈਂ ਫਰੀਦਕੋਟ ਦੇ ਵਿੱਚ ਜਿੰਨੇ ਵੀ ਸਿੱਖ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਬੰਦਾ ਕਰਮਜੀਤ ਅਨਮੋਲ ਅੱਜ ਸਾਡੀ ਕੌਮ ਦੇ ਯੋਧੇ ਦੇ ਵਿਰੁੱਧ ਖੜਾ ਹੈ, ਉਹ ਸਾਡੀ ਕੌਮ ਦੀ ਗੱਲ ਕਿੱਥੋਂ ਕਰ ਲੂਗਾ ਯਾਰ? ਜਿਹੜੇ ਲੋਕ ਉਹਦੇ ਪਿੱਛੇ ਮੈਂ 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 ਭੇਡਾਂ ਬਣ ਕੇ ਫਿਰ ਰਹੇ ਨੇ, ਉਹ ਲੋਕ ਸਾਡੇ ਕੌਮ ਨਾਲ ਕਿਵੇਂ ਖੜ ਜਾਣਗੇ, ਜਿਹੜੇ ਫਿਰ ਇੱਕ ਨਚਾਰ ਦੇ ਪਿੱਛੇ ਰਹੇ ਨੇ ਸਰਦਾਰ ਨੂੰ ਛੱਡ ਕੇ? ਇਸ ਕਰਕੇ ਫਰੀਦਕੋਟ ਵਾਲਿਓ, ਸਰਬਜੀਤ ਸਿੰਘ ਹੈ ਯੋਧਾ, ਤੇ ਸਰਬਜੀਤ ਸਿੰਘ ਦੇ ਰਗਾਂ 'ਚ ਖੂਨ ਕਿਹਦਾ ਹੈ, ਇਹ ਗੱਲ ਯਾਦ ਰੱਖ ਲਿਓ, ਚੇਤੇ ਰੱਖ ਲਿਓ ਕਿ ਸਾਡੀ ਪੱਗ ਸਿਰ ਤੇ ਕਿਹਨੇ ਰੱਖੀ ਹੈ ਤੇ ਸਾਡੀਆਂ ਪੱਗਾਂ ਨੂੰ ਇਸਤੇਮਾਲ ਕੌਣ ਕਰ ਰਿਹਾ ਹੈ। ਇਹ ਗੱਲ ਚੇਤੇ ਰੱਖ ਲਿਓ ਫਰੀਦਕੋਟ ਵਾਲਿਓ। ਬਾਅਦ ਚ ਨਾ ਕਿਹੋ ਕਿ ਫਿਰ ਲੋਕ ਤਾਨੇ ਮਿਹਣੇ ਮਾਰਦੇ ਆ, ਬਾਅਦ ਚ ਨਾ ਕਿਹੋ ਕਿ ਸਾਡੇ ਨਾਲ ਖਡੂਰ ਸਾਹਿਬ ਵਾਲੀ ਹੋਈ। ਖਡੂਰ ਸਾਹਿਬ ਬੀਬੀ ਖਾਲੜਾ ਨੂੰ ਹਰਾਤਾ ਸੀ ਉੱਥੋਂ ਦੇ ਲੋਕਾਂ ਨੇ, ਤੇ ਬੀਬੀ ਖਾਲੜਾ ਦੇ ਘਰ ਵਾਲੇ ਦੀ ਕਿੱਡੀ ਵੱਡੀ ਕੁਰਬਾਨੀ ਸੀ, ਖਾਲੜਾ ਸਾਹਿਬ ਦੀ ਕਿੱਡੀ ਵੱਡੀ ਕੁਰਬਾਨੀ ਸੀ। 25,000 ਲਾਸ਼ਾਂ ਨੂੰ ਲੱਭਿਆ ਤੇ ਉਹਨਾਂ ਨੂੰ ਲੱਭਦੇ ਲੱਭਦੇ ਆਪ ਹੀ ਲਾਸ਼ ਬਣ ਗਏ ਸੀ। ਬਾਹਰਲੇ ਮੁਲਕੋਂ ਆਇਆ, ਇੱਥੇ ਕੋਈ ਆਪਣਾ, ਮੈਂ ਤੁਹਾਨੂੰ ਦੱਸਿਆ, ਘਰ ਨਹੀਂ ਛੱਡਦਾ। ਉਹ ਬੰਦਾ ਬਾਹਰਲੇ ਮੁਲਕ ਤੋਂ ਪੰਜਾਬ ਦੀ ਖਾਤਰ ਆਇਆ। ਉਹਦੇ ਬੇਲੀਆਂ ਨੇ, ਉਹਦੇ ਮਿੱਤਰਾਂ ਨੇ ਕਿਹਾ ਕਿ ਖਾਲੜਾ ਸਾਹਿਬ ਨਾ ਜਾਓ, ਤੁਹਾਨੂੰ ਮਾਰ ਦੇਣਗੇ, ਤੁਹਾਨੂੰ ਖਤਰਾ ਹੈ। ਉਹ ਕਹਿੰਦਾ ਜਦੋਂ ਮੇਰੇ ਪੰਜਾਬ ਦੀ ਜਵਾਨੀ ਖਤਰੇ 'ਚ ਹੋਵੇ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਹੋਵੇ, ਤੇ ਅਸੀਂ ਇੱਥੇ ਬਹਿ ਕੇ ਦੇਖਦੇ ਚੰਗੇ ਨਹੀਂ ਲੱਗਦੇ। ਤੇ ਪੰਜਾਬ 'ਚ ਆ ਕੇ ਕਿੱਡੀ ਵੱਡੀ ਕੁਰਬਾਨੀ ਦਿੱਤੀ, ਪਰ ਲੋਕਾਂ ਨੇ ਕੁਰਬਾਨੀ ਦਾ ਮੁੱਲ ਨਹੀਂ ਪਾਇਆ ਤੇ ਹੁਣ ਤੱਕ ਮਿਹਣਾ ਉਹਨਾਂ ਦੇ ਪਿੱਛੇ ਲੱਗਿਆ ਹੋਇਆ ਕੌਮ ਦਾ। ਉਹਨਾਂ ਕੋਲੇ ਤਾਂ ਮਿਹਣਾ ਲਾਉਣ ਦਾ ਮੌਕਾ ਆ ਗਿਆ, ਉਹਨਾਂ ਕੋਲ ਤਾਂ ਇਸ ਵਾਰ ਮੈਨੂੰ ਲੱਗਦਾ ਭਾਈ ਸਾਹਿਬ ਨੂੰ ਜਿਤਾ ਕੇ ਮਿਹਣਾ ਲਾਹ ਲੈਣਗੇ, ਪਰ ਫਰੀਦਕੋਟ ਵਾਲਿਓ ਤੁਹਾਡੇ ਹੱਥ ਦੁਬਾਰੇ ਮੈਂ ਕਹਿੰਦਾ ਇਹ ਮੌਕਾ ਵੀ ਨਹੀਂ ਆਉਣਾ। ਇਹ ਮੌਕਾ ਨਹੀਂ ਆਉਣਾ ਜਿਹੜਾ ਮੌਕਾ ਅੱਜ ਤੁਹਾਨੂੰ ਮਿਲ ਗਿਆ ਇੱਕ ਸ਼ਹੀਦ ਪਰਿਵਾਰ ਦੀ ਕੁਰਬਾਨੀ ਦਾ ਮੁੱਲ ਪਾਉਣ ਦਾ। ਅੱਜ ਮੌਕਾ ਹੈ, ਫਿਰ ਐਵੇਂ ਪੱਗਾਂ ਬੰਨ੍ਹ ਕੇ ਦਾੜ੍ਹੇ ਰੱਖ ਕੇ ਗਾਤਰੇ ਪਾਉਣ ਦਾ ਕੋਈ ਫਾਇਦਾ ਨਹੀਂ। ਜੇ ਫਿਰਨਾ ਤਾਂ ਨਚਾਰਾਂ ਪਿੱਛੇ ਆ ਬਾਈ, ਫੇਰ ਕੋਈ ਫਾਇਦਾ ਨਹੀਂ ਤੁਹਾਡਾ। ਪਾਣੀ ਦੀ ਬਾਦਲ ਵਾਲਾ ਰੋਡ ਹੈ।
ਹੋਰ ਬਾਦਲ ਹੁਣ ਆਊਗਾ।
ਹਾਂਜੀ, ਤੇ ਗੱਲ ਮੈਂ ਕਰਦਾ ਸੀ ਕਿ ਫਰੀਦਕੋਟ ਵਾਲਿਓ ਮੌਕਾ ਹੱਥੋਂ ਨਾ ਗਵਾਇਓ, ਮੌਕਾ ਹੱਥੋਂ ਨਾ ਗਵਾਇਓ। ਤੁਹਾਨੂੰ ਬਹੁਤ ਵਧੀਆ ਮੌਕਾ ਮਿਲਿਆ ਕੌਮ ਦੀ ਸੇਵਾ ਕਰਨ ਦਾ, ਤੁਹਾਨੂੰ ਐ ਸਮਝ ਲਓ ਵੀ ਸੁਨਹਿਰੀ ਮੌਕਾ ਹੀ ਮਿਲ ਗਿਆ। ਕੌਮ ਹਮੇਸ਼ਾ ਫਰੀਦਕੋਟ ਵਾਲਿਆਂ ਦੀ ਗੱਲ ਇਤਿਹਾਸ ਦੇ ਵਿੱਚ ਆਉਣ ਵਾਲੇ ਪਤਾ ਨਹੀਂ ਜੁੱਗੋਂ ਜੁੱਗਾਂ ਤੱਕ ਕਰਦੀ ਰਹੂਗੀ ਵੀ ਯਾਰ ਫਰੀਦਕੋਟ ਤੋਂ ਇੱਕ ਬੰਦਾ ਸਾਡੇ ਕੌਮ ਦਾ ਯੋਧਾ, ਜਿਹਦੇ ਪਿਓ ਨੇ ਸਾਡੀ ਪੱਗ ਸਾਡੀ ਸਿਰ ਤੇ ਰੱਖੀ ਸੀ, ਫਰੀਦਕੋਟ ਵਾਲਿਆਂ ਨੇ ਕਦਰ ਕੀਤੀ, ਇੱਕ ਨਚਾਰ ਨੂੰ ਹਰਾਇਆ ਤੇ ਸਰਦਾਰ ਨੂੰ ਜਿਤਾਇਆ। ਇਤਿਹਾਸ ਰਚਿਆ ਜਾਣਾ ਤੇ ਇਤਿਹਾਸ ਦੂਜੇ ਲੋਟ ਵੀ ਰਚਿਆ ਜਾਣਾ। ਉਹ ਮਿਹਣੇ ਵਾਲਾ ਕਿ ਯਾਰ ਇੱਕ ਪਾਸੇ ਸਾਡਾ ਸਰਦਾਰ ਸੀ, ਇੱਕ ਪਾਸੇ ਨਚਾਰ ਸੀ, ਉਹ ਵੀ ਰਚਿਆ ਜਾਣਾ। ਫਿਰ ਜੁੱਗਾਂ ਜੁੱਗਾਂ ਤੱਕ ਮਿਹਣਾ ਇਹ ਵੀ ਪੈਂਦਾ ਰਹੂਗਾ। ਫਰੀਦਕੋਟ ਵਾਲਿਓ ਮੈਂ ਹੱਥ ਜੋੜ ਕੇ ਅਪੀਲ ਕਰਦਾ, ਹੱਥ ਜੋੜ ਕੇ, ਅਸੀਂ ਸੰਗਰੂਰ ਵਾਲੇ ਹਾਂ, ਜਦੋਂ ਜਦੋਂ ਕੌਮ ਨੇ ਸਾਨੂੰ ਆਵਾਜ਼ ਮਾਰੀ ਹੈ ਅਸੀਂ ਜਿਤਾਉਂਦੇ ਰਹੇ ਹਾਂ। ਜਿਹੜੇ ਬੰਦੇ ਨੂੰ ਕਿਹਾ ਕੌਮ ਨੇ ਵੀ ਇਹਨੂੰ ਜਿਤਾਉਣਾ ਹੈ ਤਾਂ ਜਿਤਾ ਦਿੰਦੇ ਹਾਂ। ਤਾਂ ਹੀ ਸੰਗਰੂਰ ਸੁਰਖੀਆਂ 'ਚ ਰਹਿੰਦਾ ਹੈ। ਸੰਗਰੂਰ ਹੀ ਪੈਦਾ ਕਰਦਾ ਸਾਰਾ ਕੁਝ ਇਹਨਾਂ ਪਾਰਟੀਆਂ ਨੂੰ ਵੀ, ਤੇ ਸੰਗਰੂਰ ਹੀ ਖਤਮ ਕਰਦਾ। ਆਮ ਆਦਮੀ ਪਾਰਟੀ ਸੰਗਰੂਰ ਨਹੀਂ ਖੜੀ ਕੀਤੀ ਸੀ, ਸੰਗਰੂਰ ਨੇ ਖਤਮ ਕੀਤੀ ਹੈ। ਇਹ ਸੰਗਰੂਰ ਵਾਲੇ ਤਾਂ ਯੋਧੇ ਐ। ਫਰੀਦਕੋਟ ਵਾਲਿਓ ਰੀਸ ਕਰੋ ਤੁਸੀਂ ਵੀ ਸੰਗਰੂਰ ਵਾਲਿਆਂ ਦੀ, ਜਿਤਾਓ ਆਪਣੇ ਕੌਮ ਦੇ ਯੋਧੇ ਨੂੰ, ਤੇ ਚੰਗੇ ਬੰਦਿਆਂ ਨੂੰ ਜਿਤਾ ਕੇ ਭੇਜੋਗੇ ਤਾਂ ਪਾਰਲੀਮੈਂਟ ਦੇ ਵਿੱਚ ਜਦੋਂ ਇੱਕ ਪਾਸੇ ਗਾਂਧੀ ਪਰਿਵਾਰ ਬੈਠਿਆ ਹੋਊਗਾ ਤੇ ਇੱਕ ਪਾਸੇ ਸਾਡਾ ਯੋਧਾ ਬੈਠਿਆ ਹੋਊਗਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂਗਾ ਕਿ ਅਸੀਂ ਉਹ ਆ ਜਿਹੜੇ ਬਦਲਾ ਲੈਣਾ ਜਾਣਦੇ ਆ, ਅਸੀਂ ਉਹ ਪੰਜਾਬੀ ਆ, ਸਾਡੀਆਂ ਉਹ ਕੁਰਬਾਨੀਆਂ ਨੇ। ਇਸ ਕਰਕੇ ਬਾਈ ਜੀ ਫਰੀਦਕੋਟ ਵਾਲਿਓ ਗੱਲ ਨੂੰ ਸਮਝ ਕੇ ਵਿਚਾਰ ਕੇ ਕੱਲੀ ਕੱਲੀ ਵੋਟ ਸਰਦਾਰ ਸਰਬਜੀਤ ਸਿੰਘ ਨੂੰ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿਓ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਬਾਕੀ ਹਾਂ, ਚੋਣ ਨਿਸ਼ਾਨ ਬਾਈ ਗੰਨਾ ਕਿਸਾਨ, ਜਿਹੜਾ ਚੋਣ ਨਿਸ਼ਾਨ ਹੈ ਉਹ ਗੰਨਾ ਕਿਸਾਨ, ਇਹ ਚੋਣ ਨਿਸ਼ਾਨ ਹੈ। ਚੋਣ ਨਿਸ਼ਾਨ ਵੀ ਬਹੁਤ ਸੋਹਣਾ ਮਿਲਿਆ, ਕਿਉਂਕਿ ਕਿਸਾਨ ਇੱਥੇ ਉਹ ਹੈ ਜਿਹੜਾ ਫਸਲ ਉਗਾਉਂਦਾ, ਇੱਥੇ ਕੋਈ ਜਾਤ ਪਾਤ ਨਹੀਂ।
ਜਿਹੜਾ ਬੰਦਾ ਉਗਾਉਂਦਾ ਕੁਛ, ਉਹ ਕਿਸਾਨ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ, ਕਿਸਾਨ ਵੀਰੋ, ਕਿਤੇ ਭੁੱਲ ਨਾ ਜਾਇਓ ਇਹਨਾਂ ਦੇ ਡੰਡੇ ਖਾਦੇ ਹੋਏ ਝਾੜੂ ਵਾਲਿਆਂ ਦੇ। ਆਪਣਾ ਸ਼ੁਭਕਰਨ ਜੇ ਸ਼ਹੀਦ ਹੋਇਆ ਤਾਂ ਇਹਨਾਂ ਕਰਕੇ ਹੋਇਆ। ਹਰਿਆਣੇ ਵਾਲੇ ਆ ਕੇ ਸਾਨੂੰ ਵਗਾਰਦੇ ਰਹੇ ਕਿੰਨਾ ਟਾਈਮ, ਤੇ ਐਂਡ ਤੇ ਆ ਕੇ ਸਾਡੇ ਗੋਲੀਆਂ ਤੱਕ ਮਾਰ ਗਏ। ਭਗਵੰਤ ਮਾਨ ਦਾ ਮੂੰਹ ਤੱਕ ਨਹੀਂ ਖੁੱਲਿਆ। ਭਗਵੰਤ ਮਾਨ ਕਹਿ ਨਹੀਂ ਸਕਿਆ ਉੱਥੋਂ ਦੀ ਸਰਕਾਰ ਨੂੰ, ਖੱਟਰ ਨੂੰ, ਕਿ ਅਸੀਂ ਤੁਹਾਡੇ ਤੇ ਪਰਚੇ ਕਰਾਂਗੇ ਜੇ ਸਾਡੇ ਇੱਧਰ ਬਾਰਡਰ 'ਚ ਅੰਦਰ ਆ ਕੇ ਤੁਸੀਂ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਾਰੋਗੇ। ਸਾਡੇ ਡੰਡੇ ਵੀ ਮਾਰੇ, ਸਾਡੀਆਂ ਗੱਡੀਆਂ ਵੀ ਭੰਨੀਆਂ, ਸਾਡੇ ਟਰੈਕਟਰ ਵੀ ਭੰਨੇ, ਪਰ ਇਸ ਬੰਦੇ ਦਾ ਮੂੰਹ ਨਹੀਂ ਖੁੱਲਿਆ ਜਿਹੜਾ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਬਣਿਆ ਬੈਠਾ ਹੈ। ਭਗਵੰਤ ਮਾਨ ਸਿੱਖਾਂ ਦਾ ਦੁਸ਼ਮਣ ਹੈ। ਜਿਹੜੀ ਵੋਟ ਤੁਸੀਂ ਕਰਮਜੀਤ ਅਨਮੋਲ ਨੂੰ ਪਾਓਗੇ, ਭਗਵੰਤ ਮਾਨ ਨੂੰ ਜਾਣੀ ਹੈ, ਉਹ ਉਦੋਂ ਤੇ ਕੇਜਰੀਵਾਲ ਨੂੰ ਜਾਣੀ ਹੈ। ਤੇ ਕੇਜਰੀਵਾਲ ਸਮਝੌਤਾ ਕਿਹਦੇ ਨਾਲ ਕਰੀ ਬੈਠਾ ਹੈ? ਕਾਂਗਰਸ ਨਾਲ। ਤੇ ਇਹ ਵੋਟ ਤੁਹਾਡੀ ਕਾਂਗਰਸ ਨੂੰ ਜਾਣੀ ਹੈ, ਜਿਹੜੀ ਕਾਂਗਰਸ ਨੇ ਤੁਹਾਡੇ ਤੇ ਅਟੈਕ ਕੀਤੇ ਹੈ। ਇੱਕ ਪਾਸੇ ਅਟੈਕ ਕਰਨ ਵਾਲੇ ਆ, ਅਕਾਲ ਤਖਤ ਢਾਉਣ ਵਾਲੇ ਆ, ਤੇ ਇੱਕ ਪਾਸੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲੇ ਆ। ਤੇ ਇਹ ਗੱਲ ਨੂੰ ਸਮਝ ਕੇ ਵੋਟ ਪਾ ਦਿਓ ਤੇ ਬੱਲੇ ਬੱਲੇ ਕਰਾ ਦਿਓ। ਪੂਰਾ ਪੰਜਾਬ ਤੁਹਾਡੇ ਕਨੀ ਦੇਖ ਰਿਹਾ ਹੈ। ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਭੇਜ ਦਿਓ। ਕਿਤੇ ਮਿਹਣਾ ਨਾ ਖੱਟ ਲਿਓ ਕੌਮ ਦਾ, ਇਹ ਮੈਂ ਬਾਰ-ਬਾਰ ਗੱਲ ਕਰਦਾ ਬਾਈ ਜੀ। ਇੰਨੀਆਂ ਕੁ ਬੇਨਤੀਆਂ ਸੀ, ਜਿਉਂਦੇ ਵਸਦੇ ਰਹੋ। ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਪੇਜ ਸਰਕਾਰਾਂ ਬੰਦ ਕਰ ਦਿੰਦੀਆਂ ਨੇ। ਆਹੀ ਭਗਵੰਤ ਮਾਨ ਜਿਹੜਾ ਕਦੇ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਲੋਕਾਂ ਤੱਕ ਪਹੁੰਚਦਾ ਸੀ, ਆਪਣੀ ਸਰਕਾਰ ਤੱਕ ਬਣਾ ਗਏ, ਤੇ ਅੱਜ ਸਾਡੇ ਬੋਲਣ ਤੇ ਇਹ ਪਾਬੰਦੀਆਂ ਲਾਉਂਦਾ ਹੈ। ਅੱਜ ਸਾਡੇ ਪੇਜ ਬੰਦ ਹੁੰਦੇ ਆ। ਆਹ ਚੌਥਾ ਪੇਜ ਚਲਾ ਰਿਹਾ ਮੈਂ, ਚੌਥਾ। ਇਹ ਕਹਿੰਦਾ ਸੀ ਸਾਡੀ ਸਰਕਾਰ ਦੇ ਵਿੱਚ ਕੋਈ ਮਰਜ਼ੀ ਸਾਨੂੰ ਸਵਾਲ ਪੁੱਛੇ, ਕੋਈ ਮਰਜ਼ੀ ਕੋਈ ਵਿਅੰਗ ਕੱਸੇ, ਸਾਨੂੰ ਦੱਸਿਓ, ਸਾਡੀਆਂ ਗਲਤੀਆਂ ਦੱਸਿਓ। ਜੇ ਅਸੀਂ ਗਲਤੀਆਂ ਦੱਸਦੇ ਹਾਂ ਤਾਂ ਇਹ ਪੇਜ ਬੰਦ ਕਰ ਦਿੰਦੇ ਆ, ਜੇ ਪਿੰਡਾਂ 'ਚ ਸਵਾਲ ਪੁੱਛਦੇ ਆ ਤਾਂ ਇਹ ਪਰਚੇ ਕਰ ਦਿੰਦੇ ਆ, ਲਵੇ ਨਹੀਂ ਲੱਗਣ ਦਿੰਦੇ, ਟੋਲਾ ਲਈ ਫਿਰਦੇ ਆ ਸਿਕਿਉਰਿਟੀ ਦਾ। ਕਿੰਨੇ ਕਿੰਨੇ ਕਰੋੜਾਂ ਰੁਪਏ ਇਹ ਖਰਾਬ ਕਰੀ ਜਾਂਦਾ ਜਹਾਜ਼ਾਂ 'ਚ। ਇਹੀ ਭਗਵੰਤ ਮਾਨ ਜਿਹੜਾ ਕਦੇ ਟਿੱਚਰਾਂ ਕਰਦਾ ਹੁੰਦਾ ਸੀ ਚੰਨੀ ਨੂੰ, ਅੱਜ ਉਹੀ ਜਹਾਜ਼ ਕੇਜਰੀਵਾਲ ਨੂੰ ਦੇ ਰੱਖੇ ਨੇ। ਪੰਜਾਬ ਦਾ ਪੈਸਾ ਦਿੱਲੀ ਵਾਲੇ ਭਈਏ ਲੁੱਟੀ ਜਾਂਦੇ ਆ ਤੇ ਖੇਡਾ ਖਤਮ ਹੈ। ਇਹਦਾ ਨਿਬੇੜ ਰੱਖਿਆ ਕੰਮ ਬਾਈ, ਇਹਨੂੰ ਸਿਰਫ ਆਪਦਾ ਆਪਦਾ, ਇਹਨੂੰ ਹੋਰ ਕਿਸੇ ਦਾ ਨਹੀਂ। ਇਸ ਕਰਕੇ ਪੰਜਾਬ ਦੇ ਲੋਕੋ, ਗੱਲ ਸਮਝਣ ਵਾਲੀ ਹੈ। ਫਰੀਦਕੋਟ ਤੋਂ ਭਾਈ ਸਾਹਿਬ ਸਰਬਜੀਤ ਸਿੰਘ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਭੇਜਣਾ। ਜਿਉਂਦੇ ਵਸਦੇ ਰਹੋ।